ਮੰਮੀ, ਉਹ ਨੇੜੇ ਹੀ ਆ ਗਏ ਘਰ ਦੇ, ਫੋਨ ਆਇਆ ਸੀਗਾ ਹੁਣ।
ਅੱਛਾ, ਤੇ ਬਹਿ, ਤੈਨੂੰ ਮੈਂ ਗੱਲ ਦੱਸਦੀ ਆ। ਸਾਰੀਆਂ ਗੱਲਾਂ ਬਚਪਨੇ 'ਚ ਨਹੀਂ ਹੁੰਦੀਆਂ, ਠੀਕ ਆ? ਕਿਤੇ ਚੋਚਲੀ ਨਾ ਬਣੀ ਜਾਈ, ਸਿਆਣੀ ਬਣ ਕੇ ਗੱਲਬਾਤ ਕਰਨੀ ਉਹਨਾਂ ਅੱਗੇ। ਸੁਣ ਗਿਆ?
ਮੈਂ ਕੀ ਬਚਪਨਾ ਕਰਤਾ ਹੁਣ?
ਬਚਪਨਾ ਨਹੀਂ, ਤੂੰ ਹਰੇਕ ਵਾਰੀ ਨਾ ਜਿਹੜਾ ਕੁਛ ਨਹੀਂ ਬੋਲਣਾ ਹੁੰਦਾ ਅਗਲੇ ਦੇ ਅੱਗੇ ਉਹ ਬਕ ਦਿੰਨੀ ਆ। ਸੁਣ ਗਿਆ ਨਾ?
ਚੰਗਾ।
ਹਾਂ, ਕੈਨੇਡਾ ਵਾਲੇ ਤਾਂ ਨਾ ਕੱਚੇ ਮੁੰਡੇ ਨਹੀਂ ਥਿਆਉਂਦੇ, ਇਹ ਤਾਂ ਫੇਰ PR ਆ ਮੁੰਡੇ ਦੀ। ਜੇ ਮੇਰੀ ਗੱਲ ਸੁਣ, ਤੂੰ ਜਾਵੜੀ ਮੰਗਰੇ, ਮੈਂ ਤੇ ਤੇਰਾ ਪਿਓ ਆ ਜਾਂਗੇ। ਤੇ ਆ ਘਰ ਵਾਰ ਜਿਹੜਾ ਵੇਖ ਲੈ, ਪੁਰਾਣੇ ਸਮਿਆਂ ਤੋਂ ਵੇਲਾ ਬਜ਼ੁਰਗਾਂ ਦਾ ਪਾਇਆ, ਉਸੇ 'ਚ ਰਹਿੰਦੇ ਆ, ਤੇ ਮਹਿਲ ਖੜਾ ਕਰਨਾ, ਇਹ ਗੱਲ ਦਾ ਧਿਆਨ ਰੱਖਣਾ ਤੂੰ।
ਠੀਕ ਹੈ।
ਸੁਣ ਗਿਆ? ਆਹੋ, ਤੇ ਇਹ ਨਾ ਹੋਵੇ ਵੀ ਉਹਦੇ ਅੱਗੇ ਤੂੰ ਬਕ ਬਕ ਕਰੀ ਜਾ, ਹੱਥ ਥੱਲੋਂ ਨਹੀਂ ਨਿਕਲਣ ਦੇਈਦਾ ਹੁੰਦਾ ਇਹੋ ਜਿਹਾ ਬੰਦਾ।
ਠੀਕ ਹੈ।
ਅਮਰੀਕਾ ਕੈਨੇਡਾ ਵਾਲੇ ਧਰੇ ਨਹੀਂ ਪਏਗੇ। ਆ ਗਈ ਸਮਝ?
ਠੀਕ ਹੈ।
ਆਹੋ।
ਠੀਕ ਹੈ, ਨਹੀਂ ਬੋਲਦੀ ਮੈਂ ਕੁਛ ਫਿਰ, ਆਪ ਹੀ ਗੱਲ ਕਰ ਲਿਓ, ਮੈਂ ਕੋਈ ਗੱਲ ਕਰਨੀ ਅਗਲੇ ਨਾਲ।
ਕੋਈ ਨਾ, ਚੱਲ ਆਉਣ ਦੇ। ਕਿੱਥੇ ਆ ਗਿਆ ਕਹਿੰਦਾ?
ਕਹਿੰਦੇ ਬਾਹਰ 'ਚ ਹੀ ਸੀ, ਪਤਾ ਨਹੀਂ ਮੈਨੂੰ ਹੁਣ।
ਅੱਛਾ, ਲਾ ਕੇ ਪੁੱਛ ਉਹਨੂੰ ਕਿੱਥੇ ਆ।
ਲਾਵਾਂ ਦੁਬਾਰਾ ਫੋਨ? ਹਾਂਜੀ, ਕਿੱਥੇ ਰਹਿ ਗਏ? ਅੱਛਾ, ਆ ਜਾਓ ਆ ਜਾਓ ਆ ਜਾਓ, ਓਕੇ। ਆਹ ਮੋੜ ਤੇ ਗਲੀ ਵਾਲੇ।
ਅੱਛਾ, ਆ ਵੇਖ ਲਾ, ਤੇਰੇ ਪਿਓ ਦੇ ਗਾਂ ਦਾਦਿਆਂ ਪੜਦਾਦਿਆਂ ਨੇ ਆਹ ਘਰ ਪਾਇਆ ਸੀ, ਏਡਾ ਸਾਰੇ ਪਿੰਡ ਦੇ ਵਿੱਚੋਂ ਵੱਡਾ ਘਰ ਸੀਗਾ।
ਹੂੰ।
ਠੀਕ ਆ, ਤੇ ਉਹਨੇ ਤਾਂ ਸ਼ਰਾਬਾਂ ਪੀ ਕੇ ਤੇ ਜੂਏ ਖੇਡ ਖੇਡਣਾ ਤੇ ਜਮਾਂ 1.5 ਕਿੱਲੇ ਤੇ ਲੈ ਜਾਂਦਾ ਉਹਨੇ। ਤੇ ਇਹ ਵੀ ਤਾਂ ਸਾਰਾ ਕੁਛ ਤੇਰਾ ਹੀ ਆ। ਜੇ ਤੂੰ ਤੁਰ ਗਈ ਤੇ ਮਗਰੋਂ ਮੈਂ ਤੇ ਤੇਰਾ ਪਿਓ ਆ ਜਾਂਗੇ।
ਤੇ ਮੰਮੀ, ਬਾਹਰ ਜਾਣ ਵਾਸਤੇ ਤਾਂ ਪੈਸੇ ਪੂਸੇ ਵੀ ਲੱਗਣਗੇ ਆਪਣੇ।
ਤੇ ਲੱਗਣਗੇ, ਕੋਈ ਨਾ ਪੁੱਤ, ਇਹ ਵੀ ਤਾਂ ਤੁਹਾਡਾ ਹੀ ਆ। ਅੱਜ ਕੱਲ 30-35 ਲੱਖ ਨੂੰ ਕਿੱਲਾ ਹੈ ਤੇ 1.5 ਕਿੱਲਾ ਹੈਗਾ, ਤੇ ਆਪਾਂ ਵੇਚ ਕੇ ਕੁਛ ਨਹੀਂ ਹੁੰਦਾ, ਕਰ ਦਿਆਂਗੇ ਹੱਲ। ਕੇਰਾ ਪਹੁੰਚ ਤੂੰ, ਤੇ ਬਾਅਦ ਚ ਤਾਂ ਹੱਥ ਰੰਗਣ ਤੇ ਹੀ ਆ ਆਪਾਂ ਵੀ।
ਸਾਲੇ ਘਰ ਬਾਰ ਤੋਂ ਤਾਂ ਮਲੰਗ ਹੀ ਲੱਗਦੇ ਆ। ਚੱਲ ਆਪਾਂ 20-25 ਲੱਖ ਦੀ ਠੱਗੀ ਮਾਰਨੀ ਆ। ਬੈਠੀ ਆ ਮੁਰਗੀ ਹੁਣ ਸਾਹਮਣੇ।
ਆਓ ਆ ਗਿਆ ਮੁਰਗਾ। ਤੂੰ ਵੇਖ ਲੈ, ਕੋਈ ਊਚ ਨੀਚ ਹੋ ਗਈ ਨਾ, ਨਿਕਲ ਗਿਆ ਤੇ ਹੱਥੋਂ ਹਿਸਾਬ ਲਾ ਲਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ, ਠੀਕ ਹੈ?
ਹਾਂ, ਠੀਕ ਹੈ।
ਜਾ ਕੁੜ ਕੇ ਉੱਠ ਕੇ ਕੁਰਸੀ ਚੱਕ ਕੇ ਲੈ ਕੇ ਆ।
ਹੋ ਠੀਕ ਹੋ?
ਮੰਜੇ ਤੇ ਥੋੜ੍ਹਾ। ਹਾਂ ਹਾਂ, ਵਧੀਆ ਠੀਕ ਆ, ਤੁਸੀਂ ਸੁਣਾਓ, ਠੀਕ ਆ ਘਰ ਪਰਿਵਾਰ ਠੀਕ ਆ?
ਹਾਂ, ਹਾਂਜੀ ਠੀਕ।
ਚਲੋ ਲੈ ਆ ਕੁੜ ਕੇ ਕੁਰਸੀ।
ਚਲੋ ਕੁਰਸੀ ਨੂੰ ਕੀ ਆ ਮਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ।
ਆ ਜਾਂਦੇ, ਕੋਈ ਨਾ ਲੈ ਆਉਂਦੇ ਪੁੱਤ, ਕੁਰਸੀ ਤੇ ਬਹਿ। ਪਹਿਲਾਂ ਦੱਸ ਕੀ ਠੰਡਾ ਤੱਤਾ ਕੀ ਲਵੇਂਗਾ?
ਕੁਛ ਨਹੀਂ ਬਸ। ਇਹ ਕੀ ਕਰੀ ਜਾਂਦੇ ਸੀ ਹੁਣ?
ਇਹ ਤਾਂ ਤੁਹਾਨੂੰ ਫੋਨ ਲਾ ਕੇ ਹਟੀ ਸੀ, ਕਹਿੰਦੀ ਸੀ ਕਿ ਮੰਮਾ ਆਉਂਦੇ ਆ ਰਾਹ 'ਚ, ਮੁੜ ਕੇ ਹੱਥ 'ਚ ਆਏ ਦੇ ਉਦੋਂ ਦਾ ਫੋਨ।
ਪਾਪਾ ਜੀ ਕਿੱਧਰ ਗਏ?
ਉਹ ਤਾਂ ਹੈ ਨਹੀਂ ਗੇ, ਉਹ ਤਾਂ ਮੈਨੂੰ ਸ਼ੱਕ ਖੇਤ ਆ, ਗੇੜਾ ਮਾਰਨ ਗਏ ਵੀ ਆ। ਪੁੱਤ ਇੰਨੀ ਦੂਰ ਨੂੰ ਨਾ ਹੋ ਕੇ ਬਹਿ, ਇੱਥੇ ਕੁਰਸੀ ਕਰ ਨੇੜੇ, ਕੰਧਾਂ ਦੇ ਵੀ ਨਾ ਕੰਨ ਹੁੰਦੇ ਆ। ਪੁੱਤ ਮੈਨੂੰ ਐਂ ਦੱਸ ਪਹਿਲਾਂ ਉੱਧਰ ਵੀ ਤੇਰਾ ਕੈਨੇਡਾ 'ਚ ਕੀ ਕਾਰੋਬਾਰ ਕੀ ਹੈ ਤੇਰਾ?
ਇੱਕ ਹੋਵੇ ਤਾਂ ਤੁਹਾਨੂੰ ਦੱਸਾਂ ਮਾਂ, ਘੱਟੋ ਘੱਟ ਦੋ ਦੋ ਤਿੰਨ ਤਿੰਨ ਆ ਕਾਰੋਬਾਰ ਆਪਣੇ।
ਅੱਛਾ, ਵੇਖ ਮੇਰੀ ਗੱਲ ਸੁਣ, ਪਿਓ ਇਹਦਾ ਚੱਜ ਹਾਲ ਦਾ ਨਹੀਂ, ਉਹ ਤਾਂ ਸੁਬਾਹ ਵਾਲੀ ਚਾਹ ਪੀਂਦਾ ਤੇ ਦੁਪਹਿਰ ਤਾਈਂ ਉਹਨੇ ਪੂਰੀ ਤਾਸ਼ ਕੁੱਟ ਕੇ ਖੇਡਣੀ ਆ, ਠੀਕ ਆ? ਤੇ ਦੁਪਹਿਰ ਵਾਲੀ ਪੀ ਕੇ ਤੇ ਸ਼ਾਮ ਤਾਈਂ ਉਹਨੇ ਠੇਕੇ ਤੇ ਵੱਜਣਾ। ਤੇ ਸਾਡੇ ਕੋਲ ਤਾਂ 1.5 ਕਿੱਲਾ ਪੈਲੀ ਦਾ, ਉਹੀ ਵੇਚ ਵੱਟ ਕੇ ਤੇ ਇਹਦੇ ਤੇ ਲਾਉਣੇ ਆ ਅਸੀਂ ਤਾਂ। ਤੇ ਉਹੀ ਗੱਲ ਨਾ ਹੋਵੇ ਵੀ ਕੱਲ ਨੂੰ ਕੋਈ ਠੱਗਾ ਠੋਰੀ ਵਾਲਾ ਕੰਮ ਹੋ ਜੇ।
ਤੁਸੀਂ ਨਾ ਟੈਨਸ਼ਨ ਲਓ, ਮੇਰੇ ਮਗਰ ਨਾ ਜੀ 50-50 ਲੱਖ ਵਾਲੇ ਫਿਰਦੇ ਆ।
ਨਹੀਂ, ਇਉਂ ਨਹੀਂ ਮੈਂ ਤੈਨੂੰ ਕਹਿੰਦੀ ਗੀ ਵੀ ਤੇਰੇ ਮਗਰ ਕੋਈ ਨਹੀਂ ਫਿਰਦਾ ਹੋਣਾ, ਮੈਂ ਤਾਂ ਆਪ ਵੀ ਮਸਾਂ ਬਾਹਰੋਂ ਉਠਾਉਣੀ ਆ, ਤੇ ਇਹ ਨਾ ਹੋਵੇ ਵੀ ਕੱਲ ਨੂੰ ਕੋਈ ਹੋਏ ਊਚ ਨੀਚ ਕੋਈ ਗੱਲ ਹੋ ਜੇ।
ਹਾਂਜੀ, ਤੁਸੀਂ ਟੈਨਸ਼ਨ ਨਾ ਲਓ ਜੀ, ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਣੀ ਹੈ।
ਪੁੱਤ ਮੈਨੂੰ ਕਾਰੋਬਾਰ ਤਾਂ ਦੱਸ ਫੇਰ ਵੀ ਕੀ ਆ?
ਲੱਕੜ ਮਿੱਲ ਹੈ ਜੀ, ਪੀਜੇ ਦਾ ਜੀ।
ਅੱਛਾ,
ਠੀਕ ਹੈ, ਟਰਾਲੇ ਆਪਣੇ ਚੱਲਦੇ ਆ ਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਹੁਣ ਤੂੰ ਇਉਂ ਦੱਸ ਵੀ ਤੂੰ ਆਪਦੀ ਮੰਮੀ ਡੈਡੀ ਲੈ ਕੇ ਆਏਂਗਾ ਕਿ ਜਾਂ ਤੂੰ ਆਪ ਹੀ ਗੱਲ?
ਕੀ ਲੋੜ ਆ ਜੀ, ਕਮਾਲ ਕਰੀ ਜਾਂਦੇ ਹੋ ਤੁਸੀਂ। ਨਾ ਟਾਈਮ ਆ ਜੀ, ਬਸ ਆਪਾਂ ਹੁਣ 2-3 ਦਿਨਾਂ ਦੇ ਵਿੱਚ ਵਿੱਚ ਜੀ ਕਰਕੇ ਮੈਰਿਜ ਤੇ ਚਲੇ ਜਾਵਾਂਗੇ।
ਫਿਰ ਸ਼ਗਨ ਵਿਹਾਰ ਦਾ ਕੋਈ ਕਰ ਦਿਆਂਗੇ।
ਜਿਹੜੀ ਪੇਮੈਂਟ ਦਾ ਕਿਹਾ ਇੱਕ ਉਹ ਕਰ ਦਿਓ ਜੀ।
ਅੱਛਾ, ਪੇਮੈਂਟ ਦਾ ਤੂੰ ਕੀ ਹਿਸਾਬ ਕਿਤਾਬ ਕਰੇਂਗਾ ਪੁੱਤ, ਸਹੀ ਦੱਸ ਮੈਨੂੰ।
ਤੁਸੀਂ ਜੀ 10 ਲੱਖ ਹੁਣ ਦੇ ਦਿਓ।
ਹਾਂ,
ਠੀਕ ਹੈ ਜੀ, ਦੂਸਰੇ ਬਾਅਦ ਚ ਦੇ ਦਿਓ। ਤੁਹਾਨੂੰ 35 ਲੱਖ ਦੀ ਗੱਲ ਹੋਈ ਤੁਹਾਡੇ ਨਾਲ ਕਿ 35 ਲੱਖ।
ਵੇਖ ਪੁੱਤ, ਆਹ ਗੱਲ ਤਾਂ ਤੇਰੀ ਨੀ ਗੀ ਜਾਇਜ਼। ਤੂੰ ਗੱਲ ਕੀਤੀ ਸੀ 20 ਤੋਂ 25 ਤੀਕਰ, ਹੈਂ, ਬਾਹਲੀ ਗੱਲ ਆ, ਤੈਨੂੰ 25 ਤੋਂ ਵੀ ਅਸੀਂ 30 ਕਰ ਦਿਆਂਗੇ, ਠੀਕ ਆ? ਤੈਨੂੰ ਪਤਾ ਹੀ ਵੀ 1.5 ਕਿੱਲਾ ਪੈਲੀ ਦਾ, ਉਹੀ ਵੇਚ ਵੱਟ ਕੇ ਕਰਨੇ ਆ ਅਸੀਂ ਤਾਂ।
ਬਸ ਤੁਸੀਂ 10 ਲੱਖ ਤਾਂ ਮੈਨੂੰ ਹੁਣ ਦੇ ਦਿਓ ਨਾ ਜੀ, ਇੱਕ ਦੇ ਦਿਨ ਚ 10 ਲੱਖ।
ਉਹ ਮੈਂ ਤੁਹਾਨੂੰ ਜਿੱਦਣ ਆਪਾਂ ਕੁੜੀ ਦੀ ਪੱਕ ਠੱਕ ਸ਼ਗਨ ਪੈਣ ਲੱਗਾ ਆਪਾਂ ਉਦਣ ਉਦਣ ਦੇ ਦੂੰਗੀ ਮੈਂ 10 ਲੱਖ ਰੁਪਈਆ,
ਹਾਂਜੀ, 10 ਲੱਖ, ਹਾਂ ਹਾਂਜੀ ਹਾਂਜੀ।
ਦੇਖੋ, ਵੈਸੇ ਤਾਂ ਮੇਰਾ ਬੋਲਣ ਦਾ ਹੱਕ ਨਹੀਂ ਬਣਦਾ, ਪਰ ਮੈਂ ਫੇਰ ਵੀ ਕਹਿੰਦੀ ਪਈ ਹਾਂ ਵੀ ਮੇਰੇ ਮੰਮੀ ਡੈਡੀ ਵਰਗੇ ਵੀ ਸਹੀ ਆ, ਵੀ ਜੇ ਉਹ ਤੁਹਾਨੂੰ ਕੋਈ ਆਪਦਾ ਢਿੱਡ ਪੇਟ ਬੰਨ੍ਹ ਕੇ ਪੈਸੇ ਦੇ ਰਹੇ ਆ ਨਾ,
ਠੀਕ ਹੈ? ਬਾਕੀ
ਯਾਰ ਟੈਨਸ਼ਨ ਲੈਣ ਦੀ ਤਾਂ ਲੋੜ ਹੀ ਨਹੀਂ, ਕਮਾਲ ਕਰੀ ਜਾਂਦੇ ਹੋ ਤੁਸੀਂ।
ਤੇ ਤੁਸੀਂ ਵੀ ਫਿਰ ਉਹਨਾਂ ਦੀ ਇੱਜ਼ਤ ਰੱਖਿਓ ਮਾੜੀ ਜਿਹੀ।
ਤੇ ਮੇਰੀ ਗੱਲ ਸੁਣ ਪੁੱਤ, ਹੁਣ ਵੇਖ ਅਸੀਂ ਤੈਨੂੰ ਜਾਣਦੇ ਨਹੀਂ ਅੱਜ ਕੱਲ ਕਿਵੇਂ ਵਿਆਹ ਹੁੰਦੇ ਆ। ਉਹ ਤੈਨੂੰ ਇੰਸਟਾ ਤੇ ਵੇਖਿਆ, ਇਹਨੇ ਮੇਰੇ ਕੋਲੇ ਗੱਲ ਕੀਤੀ, ਮੈਂ ਕਿਹਾ ਵੀ ਭਾਈ ਚਲੋ ਤੁਹਾਨੂੰ ਤੁਸੀਂ ਜ਼ਿੰਦਗੀ ਨਿਭਾਉਣੀ, ਤੁਹਾਨੂੰ ਅੱਗੇ ਸਹੀ ਹੋਣਾ ਚਾਹੀਦਾ, ਠੀਕ ਆ?
ਨਹੀਂ ਨਹੀਂ, ਉਹ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਜੀ।
ਮੰਮੀ, ਪੇਮੈਂਟ ਫਿਰ ਇਹਨਾਂ ਨੂੰ ਆਪਾਂ ਅਕਾਊਂਟ ਰਾਹੀਂ ਦੇਣੀ ਆ?
ਆਪਾਂ ਹਾਂ ਅਕਾਊਂਟ 'ਚ ਪਾ ਦਿਆਂਗੇ
ਨਹੀਂ ਜੀ, ਨਹੀਂ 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 ਨਹੀਂ, ਮੈਂ ਕੈਸ਼ ਲਊਂਗਾ ਜੀ। ਡੇਢ ਮਹੀਨੇ ਲਈ ਤਾਂ ਮੈਂ ਆਇਆ, ਤੁਹਾਨੂੰ ਹੁਣੇ ਪਹਿਲਾਂ ਵੀ ਦੱਸ ਕੇ ਹਟਿਆ, ਫਿਰ ਇਹ ਤਾਂ ਸਰਕਾਰ ਐਵੇਂ ਭਜਾਈ ਫਿਰਨੀਆਂ। ਨਾ ਨਾ ਨਾ, ਕੈਸ਼ ਲਊਂਗਾ ਜੀ ਮੈਂ ਤੁਹਾਡੇ ਤੋਂ।
ਕੈਸ਼। ਫਿਰ ਜਿੱਦਣ ਕੁੜੀ ਨੂੰ ਸ਼ਗਨ ਲਾਉਣਾ ਹੋਊਗਾ ਉਦਣ ਤੁਹਾਨੂੰ ਭਾਈ ਕੈਸ਼ ਦੇ ਦਿਆਂਗੇ ਅਸੀਂ।
ਨਹੀਂ, ਤੁਸੀਂ ਮੈਨੂੰ ਪਹਿਲਾਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਕਰਕੇ ਬੁਲਾ ਲਓ ਜੀ, ਮੈਂ ਕੈਸ਼।
ਸ਼ਗਨ ਤੇ ਪੁੱਤ ਜੋ ਕਰਨਾ ਆਪਾਂ ਸ਼ਗਨ ਤੇ ਕਰਾਂਗੇ। ਮੈਨੂੰ ਵੀ ਤੁਸੀਂ ਟਾਈਮ ਦਿਓ ਨਾ ਥੋੜਾ ਘਣਾ, 10 ਲੱਖ ਰੁਪਈਆ ਵੀ ਰਕਮ ਥੋੜੀ ਥੋੜੀ ਹੁੰਦੀ ਆ।
ਠੀਕ ਹੈ। ਉਹ ਮੇਰੀ ਸੁਣੋ ਗੱਲ ਜੀ, ਜਦੋਂ ਮੈਂ ਵਿਸ਼ਵਾਸ ਕਰੀ ਜਾਂਦਾ ਤੁਹਾਡੇ ਤੇ, ਤੁਸੀਂ ਵੀ ਕਰੋ ਨਾ। 20 ਲੱਖ ਦਾ ਹੁਣ ਤਾਂ ਮੈਂ ਵੀ ਕਰੀ ਜਾਂਦਾ ਨਾ ਜੀ ਤੁਹਾਡੇ ਤੇ।
ਟਾਈਮ ਤਾਂ ਲੱਗਦਾ ਹੀ ਹੁੰਦਾ, ਇਸ ਕਰ ਕਿਹੜਾ ਛੋਟੀ ਰਕਮ ਆ, ਸ਼ਗਨ ਵਾਲੇ ਦਿਨ ਕਰ ਦਿਆਂਗੇ ਹੱਲ, ਤੂੰ ਟੈਨਸ਼ਨ ਨਾ ਲੈ।
ਨਹੀਂ ਜੀ, ਨਹੀਂ ਨਹੀਂ, ਮੈਂ ਵੀ ਭਰੋਸਾ ਕਰੀ ਜਾਂਦਾ ਨਾ ਤੁਹਾਡੇ ਤੇ।
ਦੇਖ ਲੈ ਪੁੱਤ ਇੰਨਾ ਫਿਰ ਸ਼ਗਨ ਲੇਟ ਕਰ ਲੋ।
ਨਹੀਂ ਜੀ ਨਹੀਂ, ਪਰ ਸ਼ਗਨ ਲੇਟ ਕੀ ਦਾ ਮਤਲਬ, ਮੈਂ ਡੇਢ ਮਹੀਨੇ ਲਈ ਆਇਆ ਜੀ, ਫਿਰ ਤੁਸੀਂ ਕਹੀ ਜਾਓਗੇ ਜੀ।
ਚੱਲ ਕੋਈ ਨਹੀਂ ਮੰਮਾ, ਫਿਰ ਜਿੱਥੇ ਆਪਾਂ 2 ਦਿਨ ਬਾਅਦ ਦੇਣੇ ਆ, ਪਹਿਲਾਂ ਦੇ ਦਾਂਗੇ, ਵੇਖ ਲਓ।
ਚੱਲ ਕਰ ਲਾਂਗੇ ਫਿਰ ਹੱਲ, ਕੋਈ ਤਾਂ ਕਰਨਾ ਪੈਣਾ ਹੀ ਹੈ ਚਾਰਾ ਪੁੱਤ, ਘਰੇ ਤਾਂ ਕਿਸੇ ਦੇ ਵੀ ਨਹੀਂ ਪਏ ਹੁੰਦੇਗੇ। ਚੱਲ ਕੋਈ ਨਾ ਦੇਖਦੇ ਆ।
2 ਦਿਨ ਪਹਿਲਾਂ ਕਰ ਲਾਂਗੇ ਫਿਰ।
ਜਾ ਪੁੱਤ ਪ੍ਰੀਤੀ, ਮੇਰੀ ਗੱਲ ਸੁਣ, ਉੱਥੇ ਜਾ ਘੁੱਟ ਚਾਹ ਬਣਾ।
ਨਹੀਂ ਜੀ ਨਹੀਂ, ਚਾਹ ਤਾਂ ਮੈਂ ਪੀਂਦਾ ਨਹੀਂ ਜੀ, ਬਸ ਬਸ।
ਚੱਲ ਇਉਂ ਕਰ ਫਿਰ, ਜਾ ਦੁੱਧ ਚ ਪੱਤੀ ਪਾ ਲਿਆ।
ਨਹੀਂ ਨਹੀਂ ਜੀ, ਬਸ ਬਸ, ਮੈਂ ਜਾਣਾ ਹੀ ਹੈ, ਮੈਂ ਥੋੜ੍ਹਾ ਜਿਹਾ ਹੋਰ ਕੰਮ 'ਚ ਹਾਂ। ਠੀਕ ਹੈ ਜੀ, ਹਾਂ ਤੁਸੀਂ ਕਰੋ ਜੀ, ਮੈਂ ਹਾਂਜੀ ਫੋਨ ਕਰ ਦਿਓ।
ਹਾਂ ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਠੀਕ ਹੈ ਮੈਮ।
10 ਲੱਖ ਦੇ ਤਾਂ ਮੁਰਗੀ ਤੇ ਕਢਾ ਲਏ ਆਂਡੇ ਹੁਣ ਤਾਂ।
ਚੱਲ ਵਧੀਆ ਹੋ ਗਿਆ, ਫਸ ਗਿਆ ਨਾ ਮੁਰਗਾ। ਐ ਆ, ਸ਼ਾਬਾਸ਼ ਏ। ਦੱਬੀ ਆਉਣੀ ਕਿੱਲੀ ਹੁਣ।
ਧੀ ਕਿਹਦੀ ਆ ਮਾਂ?
ਚੱਲ ਕੋਈ ਨਾ, ਬਸ ਆਹੀ ਸੀ ਆਪਾਂ ਨੂੰ।
ਬਾਕੀ ਸਾਰਾ ਕੁਝ ਤਾਂ ਕੈਨੇਡਾ ਜਾ।
ਦੇਖ, ਮੈਂ ਤਾਂ ਅੱਗੇ ਕਹੀ ਨਹੀਂ, ਚੱਲ ਹੁਣ ਇਹਨੂੰ ਦਿਖਾਵਾਂਗੇ ਪੰਜੀ ਦਾ ਪਾਉਣ।
ਕੋਈ ਨੀ, ਬਾਕੀ ਕੈਨੇਡਾ। ਤੇ ਹੁਣ ਫਿਰ ਮਾਂ, ਜਿਹੜੇ ਉਹਨੇ 10 ਲੱਖ ਕਿਹਾ ਉਹ?
ਕਰ ਲੈਨੇ ਹੱਲ ਪੁੱਤ, ਕੁਛ ਨਹੀਂ ਹੁੰਦਾ।